ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਵਾ ਘਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਕਿਸ ਹਾਂ ਜਾਤੀ ਕਿਸ ਆਰਾਧੀ ਦਾ ਸਭ ਕੋ ਕੀਤਾ ਹੋਸੀ ਜੋ ਜੋ ਦੀਸਾ ਵਟਾ ਬਡੇਰਾ ਸੋ ਸੋ ਖਾਕੂ ਰਾਲਸੀ ਨਿਰਪਾਨ ਰੰਗ ਕਾਰ ਭਵਖੰਡਨਾ ਸਭ ਸੁਖ ਨਾਵਨੇ ਦਦੇਸੀ ਕਿਸਾ ਜਾਚੀ ਕਿਸਿਆ ਰਾਤੀ ਆ ਸਵਕੋ ਕੀਤਾ ਹੋਸੀ ਜੋ ਜੋ ਦੀਸਾ ਵਡਾ ਬੜੇ ਰਾ ਸੋ ਸੋ ਖਾਕੂ ਰਾਲ ਸੇ ਨਿਰਪਾਨ ਰੰ ਆਰ ਭਵਖੰਡਾਨਾ ਸਾਵਸਖਾ ਨਾਵਨੇ ਦ ਦੇਸੀ ਆਰ ਜੀਆ ਤੇਰੀ ਦਾਤੀ ਰਾਜਾ ਮਾਨਸ ਭਕੜਾ क्या सलाही क्या इसका मोहताजा रहा जिनहार त्याया सब कुछ तसका ਜਿਸ ਕੀ ਭੋਖਾ ਗਵਾਏ ਐ ਐਸਾ ਧਨ ਦਿਆ ਸੁਖ ਦਾਤਾ ਨਿਖੋਟ ਨ ਕਭੀ ਜਾਏ ਆਨੰਦ ਭਾਇਆ ਸੋਖ ਸਹਜ ਸਮਾੜੇ ਸਾਤ ਗੁਰ ਮੇਲਾ ਮਿਲਾਇ ਮੰਨ ਨਾਮ ਜਪ ਨਾਮ ਆਰਾਧ ਆਨੰਦ ਇਹ ਨਾਮ ਬਖਾਣੀ ਉਪਦੇਸ ਸੁਣਾ ਸਾਧ ਸੰਤਨ ਕਾ ਸਭ ਚੂਕੀ ਕਾਣ ਜਮਾਣੀ ਜਨ ਕਾ ਕਿਰਪਾਲ ਹੋ ਆਪ ਮੇਰਾ ਸੇ ਲਾਗੇ ਹਰਤੀ ਬਾਣੀ ਕੇਮਕ ਕਾਣ ਕਰ ਪ੍ਰਾਵਤੀ ਰੇ ਤੋ ਸਰਬ ਜੀਆ ਨਯੰਦਾ ਸਾਭ ਕਿਸ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੁਪਾਲਾ ਰਾਜ ਲੈਓ ਨਾਨਕ ਜਨ ਤੁਮਰਾ ਜੋ ਪਿਤਾ ਪੂਰਤ ਕਿਰਪਾਲਾ ਕੀ ਮਤਾ ਕਾਣ ਕਰ ਪ੍ਰਾਪਤਿ ਤੇਰੀ ਤੋ ਸਰਬ ਜੀਆ ਧਿਆਨਾਂ ਸਾਵਕਸ਼ ਕੀਤਾ ਤੇਰਾ ਵਰਤੈ ਕਿਆ ਹਮ ਬਾਨ ਗੋਪਾਲਾ ਰਾਖਲੇ ਹਾਨਕ ਜਨ ਤੁਮਰਾ ਜੋ ਪਿਤਾ ਪੁੰਤਾ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ